ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਆ, ਦੋ ਟਾਈਮ ਲਾਜ਼ਮੀ ਆਪਣੀ ਪਸ਼ੂ ਦੀ ਤਸੱਲੀ ਕਰਕੇ ਫਿਰ ਖਰੀਦਦਾਰੀ ਕਰਿਆ ਕਰੋ। ਜੇ ਕੋਈ ਦੂਰ ਬੈਠਾ ਵੀਡੀਓ ਕਾਲ ਤੇ ਆਨਲਾਈਨ ਚਵਾਈ ਕਰੋ, ਗੱਭਣ ਡੰਗਰ ਨੂੰ ਤਿੱਪ ਕੇ ਵਰਾ ਕੇ ਖੜੋ। ਸੱਜਣੋ, ਅੱਜ ਦੀ ਵਿਜ਼ਿਟ ਪਿੰਡ ਮਾੜੀ ਮੇਘਾ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਘਰੇਲੂ ਫਾਰਮ ਦੇ ਸੱਜਣੋ ਪਹੁੰਚੇ ਹਾਂ ਇੱਕ ਵੀਰ ਉਹਨਾਂ ਦੇ ਕੋਲ। ਸੂਈ ਸਵਾਈ ਮੈਂਹ ਆ ਸੱਜਣੋ ਤਾਜੀ। ਵਧੇਰੇ ਜਾਣਕਾਰੀ ਆਪਣੇ ਵੀਰ ਤੋਂ ਲੈ ਕੇ ਸਾਂਝੀ ਕਰਦੇ ਹਾਂ, ਫਰਜ਼ ਸਮਝ ਕੇ ਐਂਡ ਤੱਕ ਬਣੇ ਰਹੋ ਜਰੂਰ। ਕਰਦੇ ਹਾਂ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਠੀਕ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਿਲਕੁਲ।
ਚਲੋ, ਕੀ ਨਾਮ ਜੀ?
ਗੁਰਲਾਲ ਸਿੰਘ।
ਗੁਰਲਾਲ ਸਿੰਘ, ਪਿੰਡ ਮਾੜੀ ਮੇਘਾ, ਠੀਕ ਹੈ, ਜ਼ਿਲ੍ਹਾ ਠੀਕ ਹੈ ਜੀ।
ਹਾਂਜੀ, ਜ਼ਿਲ੍ਹਾ ਤਰਨਤਾਰਨ ਜੀ।
ਮੋਬਾਈਲ ਨੰਬਰ
ਮੋਬਾਈਲ ਚੁਰਾਨਵੇਂ ਛੇ ਪੰਜਾਹ ਅਠਾਸੀ ਇੱਕ ਉਣਹੱਤਰ।
ਠੀਕ, ਇੱਕੋ ਮੈਂਹ ਸੇਲ ਕਰਨੀ ਆਪਾਂ।
ਹਾਂਜੀ, ਇੱਕੋ ਹੀ।
ਚਲੋ ਜੀ ਠੀਕ ਆ। ਤੇ ਕਿੰਨਾ ਮੌਕੇ ਦਾ ਦੁੱਧ ਹੋਊ?
ਮੂੰਹ ਹੀ ਗਿਆਰਾਂ ਕਿਲੋ ਬੌਲਾ ਹੋਊਗਾ, ਛੇਆਂ ਦਿਨਾਂ ਦੀ ਸੂਈ।
ਗਿਆਰਾਂ ਕਿਲੋ ਬੌਲਾ।
ਹਾਂਜੀ, ਚੌਦਾਂ ਕਿਲੋ ਦੀ ਕੁਸ਼ਤੀ ਰਹੀ ਪਹਿਲੇ ਸੂਏ।
ਕਿੰਨਾ ਕੁ ਦੁੱਧ ਭਰਦੀ ਰਹੀ ਮੈਂਹ? ਚੌਦਾਂ ਕਿਲੋ ਦੀ।
ਹਾਂਜੀ, ਤੀਜਾ ਸੂਆ ਯਾਰ ਕੀ।
ਮੇਲ ਕਾਫ ਆ ਗਿਆ ਨਾ। ਅੱਛਾ, ਤੀਸਰਾ ਸੂਆ, ਠੀਕ ਹੈ ਜੀ।
ਹਾਂਜੀ, ਸੂਈ ਯਾਰ ਕੀ।
ਚੋਣ ਓਕੇ ਬਾਈ ਜੀ, ਧਾਰਾਂ ਲਵਾ ਦਈਏ ਨਾ ਮਗਰੋਂ, ਖੋਲਿਓ ਤੋਰਾ ਕਰਾਈਏ ਚੈੱਕ।
ਹਾਂਜੀ, ਬਿਲਕੁਲ। ਹਾਂਜੀ,
ਲਓ ਜੀ ਸੱਜਣੋ, ਮੈਂਹ ਚੰਗੀ ਆ, ਸੋਹਣੀ ਆ ਮੈਂਹ, ਤੀਸਰਾ ਸੂਆ ਸੂਈ ਦੱਸ ਰਿਹਾ ਬਾਈ ਗੁਰਲਾਲ, ਤੇ ਘਰੇਲੂ ਫਾਰਮ ਦੀ ਮੈਂਹ।
ਇੱਧਰ ਨੂੰ ਕਰ ਲੈ, ਐ ਨੂੰ ਕਰ ਲੈ ਇੱਧਰ ਨੂੰ।
ਲਓ ਜੀ, ਟਾਈਮ ਇੱਕ ਵੱਜ ਗਿਆ ਸੱਜਣੋ। ਇਹ ਅੰਦਾਜ਼ਾ ਲਾਇਓ ਬਾਈ ਗੁਰਲਾਲ ਸਿੰਘ, ਦਿਨੇ ਕਿੰਨੇ ਕੁ ਵਜੇ ਦੀ ਚਵਾਈ ਹੋਊਗੀ?
ਸਾਢੇ ਛੇ ਵਜੇ ਵੀਰ ਜੀ।
ਸਾਢੇ ਛੇ ਵਜੇ ਦੀ ਹਨਾ, ਤੇ ਫਿਰ ਟਾਈਮ ਕਾਫੀ ਪਿਆ ਨਾ।
ਹਾਂਜੀ, ਕੋਈ ਵੀਰ ਜੀ ਭਾਵੇਂ ਤਿੰਨ ਟਾਈਮ ਦੀ ਤਸੱਲੀ ਕਰ ਲਿਆ ਆਪਣੀ।
ਲਓ ਜੀ, ਇੱਕ ਅਠਾਰਾਂ ਹੋ ਗਏ ਜੇ, ਸਵਾ ਇੱਕ ਹੋਣ ਲੱਗਾ ਜੇ। ਲੈ ਆਓ ਬਾਈ ਜੀ, ਲੈ ਆਓ।
ਬਹੁਤ ਵੱਡਾ ਕੱਦ ਕਰਦੀ ਹੈ।
ਨਹੀਂ ਨਹੀਂ ਚੰਗੀ ਆ ਜੀ, ਚੰਗੀ। ਉਹ ਉਹ ਸੱਜਣੋ, ਕੱਦ ਕੁੱਦ ਚੰਗਾ, ਢਾਂਚਾ ਲੱਗਾ।
ਜਾਣਾ ਕਿਤੇ ਆਪਾਂ ਆਣ ਕੇ ਬਹਿਣੇ ਆ,
ਲਓ ਜੀ, ਬੰਦ ਹੋ ਇੱਥੇ, ਬੰਦ ਹੋ।
ਬਹਿਣੇ ਆਪਾਂ ਆਣ ਕੇ।
ਤੇ ਬੱਚਾ ਲਾ ਕੇ ਪਹਿਲਾਂ ਧਾਰਾਂ ਮਰਵਾ ਦਈਏ ਨਾ।
ਹੋ ਕਹਿੰਦਾ ਮੈਂ ਜਾਣਾ ਕਿਤੇ ਕਿਸੇ ਨਾਲ ਆਣ ਕੇ ਮੈਂ ਬਹਿ ਗੱਲਾਂ ਗੱਲਾਂ ਮਾਰਦੇ।
ਠੀਕ ਹੈ ਜੀ, ਲਓ ਜੀ,
ਚੱਲ ਠੀਕ ਆ।
ਲਓ ਜੀ, ਬਸ ਕਰੋ ਜੀ, ਅਜੇ ਮੈਂਹ ਪਸਮੀ ਨਹੀਂ ਹੈ ਨਾ।
ਹਾਂਜੀ,
ਹੂੰ ਲਓ ਸੱਜਣੋ, ਬਾਕੀ ਹੂੰ ਜਿੰਨੇ ਡੋਕੇ ਹੈਗੇ ਖੇਤੇ ਆ।
ਕੋਈ ਵੀਰ ਜੀ ਥਣਾ 'ਚ ਨਹੀਂ ਆਈ।
ਚਲੋ ਗਿਆਰਾਂ ਕਿਲੋ ਮੌਕੇ ਦਾ ਦੁੱਧ ਆ, ਆਪਾਂ ਤੇ ਧਾਰਾਂ ਹੀ ਵਿਖਾਈਆਂ ਕਿ ਭੂਰ ਛੱਟਾ ਨਾ ਕੋਈ ਹੋਵੇ ਹਨਾ। ਤੇ ਦੁੱਧ ਗਿਆਰਾਂ ਕਿਲੋ ਬੌਲਾ ਤੇ
ਉੱਦਾਂ ਵੀਰ ਜੀ ਧਾਰ ਤੇ ਵੀ ਪਸਮੂਗੀ ਮੈਂਹ, ਬਿਨਾਂ ਬੱਚੇ ਤੋਂ ਵੀ, ਜੇ ਕੋਈ ਚਾਹਵਾਨ ਹੋਊ।
ਏਡੀ ਸੀਲ ਹੈ।
ਹਾਂਜੀ,
ਤੇ ਦੇ ਕਿੰਨੇ ਦਈਏ, ਕੀ ਰੇਟ ਕਰਦੇ ਆ?
ਰੇਟ ਤੇ ਵੀਰ ਜੀ ਇੱਕ ਤੇ ਹੀ ਕਰਦੇ ਆ ਤੇ ਸਵਾ ਹੀ ਦੇ ਦਈਏ।
ਅੱਛਾ, ਜਾਇਜ਼ ਕਰਕੇ ਦੇ ਦਈਏ।
ਚਲੋ ਇੱਕ ਬਾਈ ਦੀ ਦੇ ਦਾਂਗੇ।
ਇੱਕ ਲੱਖ ਬਾਈ ਹਜ਼ਾਰ ਦੀ।
ਹਾਂਜੀ।
ਹੋਰ ਕਰ ਦਈਏ ਮੈਂ ਦਿੰਦਾ ਵੀਹ ਦੀ ਦੇ ਦਿਓ।
ਚਲੋ ਮੌਕੇ ਤੇ ਕੋਈ ਹੋਰ ਕਰ ਦਾਂਗੇ।
ਹੈਂ, ਠੀਕ ਆ ਸੱਜਣੋ, ਮੈਂ ਚੰਗੀ ਧਾਰਾਂ ਧੁਰਾਂ ਮਰਵਾ ਕੇ ਵਿਖਾ ਦੀਆਂ ਤੇ ਆਪਣੀ ਫਿਰ ਵੀ ਬੱਚਾ ਬੁੱਚਾ ਲਾ ਕੇ ਚੈੱਕ ਕਰਨੀ ਹੋਈ ਤੇ ਤਸੱਲੀ ਕਰਨੀ ਕਰ ਵੀ ਸਕਦੇ ਤੁਸੀਂ।
ਚਲੋ ਵੀਹ ਦੀ ਦੇ ਦਾਂਗੇ।
ਇਹ 'ਚ ਇੱਕ ਪੈਸੇ ਦੇਣੇ ਕੋਈ ਧੁੜਕੂ ਵਾਲੀ ਗੱਲ ਨਹੀਂ ਆ। ਤੇ ਪਿੰਡ ਪਹੁੰਚਣਾ ਪਊਗਾ ਮਾੜੀ ਮੇਗਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਬੈਠ ਬੈਠ।